ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੋ ਗਈ 17 ਨਵੰਬਰ 2025 ਤੇ ਆਪਣੀ ਸਫ਼ਰ ਦਾ ਹੈਗਾ ਅੱਜ 22ਵਾਂ ਦਿਨ ਤੇ ਟਾਈਮ ਹੋ ਗਿਆ ਜੀ 8:10 ਤੇ ਵਾਰ ਹੈਗਾ ਅੱਜ ਸੋਮਵਾਰ। ਤੇ ਹੁਣ ਆਪਾਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਵਾਰਾਣਸੀ ਦੇ ਤੇ ਇਸ਼ਨਾਨ ਪਾਣੀ ਕਰ ਲਿਆ, ਹੁਣ ਮੱਥਾ ਟੇਕਾਂਗੇ ਤੇ ਮੱਥਾ ਟੇਕ ਕੇ ਲੈ ਕੇ ਮਹਾਰਾਜ ਤੋਂ ਛੁੱਟੀਆਂ, ਛੱਡ ਕੇ ਜੈਕਾਰੇ ਤੇ ਪਾਵਾਂਗੇ ਰਵਾਨਗੀ। ਵਾਰਾਣਸੀ ਦਾ ਇੱਕ ਗੁਰਦੁਆਰਾ ਸਾਹਿਬ ਹੈਗਾ ਵਾ ਜਿੱਥੇ ਗੁਰੂ ਨਾਨਕ ਪਾਤਸ਼ਾਹ ਆਪਦੀ ਪਹਿਲੀ ਉਦਾਸੀ ਵਿੱਚ ਆਏ ਸੀਗੇ ਤੇ ਇੱਥੇ ਆ ਕੇ ਗੁਰੂ ਸਾਹਿਬ ਨੇ ਪੰਡਤਾਂ ਦੇ ਭਰਮ ਨਿਵਾਰੇ ਸੀਗੇ। ਕਈ ਜਿਹੜੇ ਪੰਡਤ ਸੀਗੇ ਉਹਨਾਂ ਨੂੰ ਐਂ ਲੱਗਦਾ ਸੀ ਵੀ ਅਸੀਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ ਜਾਂ ਵਿਦਵਾਨ ਹੈਗੇ ਆ, ਤੇ ਗੁਰੂ ਪਾਤਸ਼ਾਹ ਨੇ ਉਹਨਾਂ ਦੇ ਭਰਮ ਨਿਵਾਰੇ ਸੀਗੇ। ਇੱਥੇ ਇੱਕ ਪੰਡਤ ਸੀਗਾ ਚਤਰਦਾਸ ਕਾਸ਼ੀ, ਬਨਾਰਸ ਦਾ ਰਹਿਣ ਵਾਲਾ ਸੀਗਾ ਤੇ ਉਹਦੇ ਵਿੱਚ ਬੜਾ ਹੰਕਾਰ ਸੀਗਾ ਤੇ ਗੁਰੂ ਪਾਤਸ਼ਾਹ ਨੇ ਉਹਦਾ ਹੰਕਾਰ ਤੋੜਿਆ ਸੀਗਾ ਤੇ ਹੋਰ ਬਹੁਤ ਲੋਕਾਂ ਨੂੰ ਸਿੱਧੇ ਰਾਹ ਪਾਇਆ ਇੱਥੇ ਆ ਕੇ ਤੇ ਦਰਸ਼ਨ ਦਿਦਾਰੇ ਕਰਕੇ ਨਜ਼ਰੋਂ ਨਜ਼ਰ ਨਿਹਾਲ ਹੋ ਗਏ ਸੀਗੇ ਤੇ ਉਹਨਾਂ ਦੀ ਯਾਦ 'ਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾਰਾਣਸੀ। ਪਹਿਲੋਂ ਵਾਰਾਣਸੀ ਦਾ ਨਾਮ ਬਨਾਰਸ ਸੀਗਾ ਤੇ ਹੁਣ ਇਹਨੂੰ ਵਾਰਾਣਸੀ ਕਹਿੰਦੇ ਆ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸ਼ਾਨਦਾਰ ਹੈ ਤੇ ਇੱਧਰ ਹੈਗਾ ਲੰਗਰ ਹਾਲ। ਲੰਗਰ ਹਾਲ ਤੇ ਨਾਲ ਹੀ ਉੱਪਰ ਰਹਿਣ ਵਾਸਤੇ, ਯਾਤਰੀਆਂ ਰਹਿਣ ਵਾਸਤੇ ਸਰਾਂ ਬਣੀ ਹੋਈ ਆ ਤੇ ਰਾਤ ਅਸੀਂ ਇੱਥੇ ਸਰਾਂ 'ਚ ਸੀਗੇ ਤੇ ਪ੍ਰਬੰਧ ਵੀ ਸਰਾਂ ਦਾ ਬਹੁਤ ਵਧੀਆ ਵਾ, ਕਮਰੇ ਵਧੀਆ ਨੇ, ਗੀਜ਼ਰ ਗੁੱਜਰ ਲੱਗੇ ਆ, ਬਹੁਤ ਸ਼ਾਨਦਾਰ ਕੰਮ ਹੈ। ਤੇ ਨਾਲ ਹੈਗਾ ਇਹ ਸਕੂਲ ਤੇ ਇਹ ਸਕੂਲ ਵੀ ਗੁਰਦੁਆਰਾ ਸਾਹਿਬ ਦੇ ਹੈਗਾ। ਤਗੜੀ ਬਿਲਡਿੰਗ ਹੈ ਸਕੂਲ ਦੀ। ਬਨਾਰਸ ਦੀਆਂ ਬੇਹੱਦ ਹੀ ਭੀੜੀਆਂ ਗਲੀਆਂ, ਸਿਰਫ ਓਨਲੀ ਫॉर ਵਾਕਿੰਗ ਪੀਪਲਸ। ਤੇ ਬਹੁਤ ਪੁਰਾਣਾ ਸ਼ਹਿਰ ਹਿੰਦੁਸਤਾਨ ਦਾ, ਕਾਫੀ 100 ਸਾਲ ਹੀ ਪੁਰਾਣਾ ਹੋਊ, ਕਾਫੀ 100 ਸਾਲ, 100 ਸਾਲ ਕੀ 1000 ਸਾਲ ਹੀ ਪੁਰਾਣਾ ਹੋਊਗਾ।
ਪਹੁੰਚ ਗਏ ਜੀ ਆਪਾਂ ਦਸ ਅਸ਼ਵਮੇਧ ਘਾਟ ਵਾਰਾਣਸੀ। ਤੇ ਸਾਹਮਣੇ ਵੇਖੋ ਜੀ ਘਾਟ ਦੀਆਂ ਰੌਣਕਾਂ। ਤੇ ਇੱਧਰ ਪੁਜਾਰੀ ਜੀ ਬੈਠੇ ਹੋਏ ਨੇ, ਮੰਤਰਾਂ ਦਾ ਉਚਾਰਨ ਕਰ ਰਹੇ ਨੇ, ਪੂਜਾ ਪਾਠ ਕਰ ਰਹੇ ਨੇ ਇੱਧਰ। ਤੇ ਇੱਧਰ ਮਗਰ ਹੈਗਾ ਬਾਜ਼ਾਰ, ਸਾਰਾ ਬਾਜ਼ਾਰ। ਤੇ ਪੂਜਾ ਚੱਲ ਰਹੀ ਹੈ ਇੱਧਰ। ਇੱਧਰ ਲੋਕਾਂ ਦੀ ਪੂਰੀ ਆਵਾਜਾਈ ਹੈ। ਅਸ਼ਵਮੇਧ ਘਾਟ, ਦਸ਼ਅਸ਼ਵਮੇਧ ਘਾਟ, ਦਸ ਅਸ਼ਵਮੇਧ ਘਾਟ। ਕਰੋ ਜੀ ਦਰਸ਼ਨ ਘਾਟ ਦੇ। ਤੇ ਵਾਰਾਣਸੀ ਦੇ ਵਿੱਚ 84 ਤੋਂ ਲੈ ਕੇ 88 ਘਾਟ ਹੈਗੇ ਆ। 84 ਤੋਂ ਲੈ ਕੇ 88 ਤੱਕ ਘਾਟ ਹੈਗੇ ਇੱਥੇ। ਔਰ ਮੰਦਿਰ ਵੀ ਬਹੁਤ ਜ਼ਿਆਦਾ ਹੈਗੇ ਨੇ। ਮੰਦਿਰ ਵੀ ਤਕਰੀਬਨ ਇੱਥੇ 1000 ਦੇ ਲਗਭਗ ਮੰਦਿਰ ਹੈ। ਤੇ ਪੂਰਾ ਸਵੇਰ ਦਾ ਮਾਹੌਲ ਹੈ, ਪੂਰਾ ਧਾਰਮਿਕ ਕੰਮ ਹੈਗਾ ਇੱਥੇ। ਤੇ ਪੂਜਾ ਪਾਠ ਚੱਲ ਰਹੀ ਆ, ਸਾਰੇ ਪਾਸੇ ਪੂਜਾ ਕਰ ਰਹੇ ਆ, ਕਰਵਾ ਰਹੇ ਆ। ਤੇ ਪੁਜਾਰੀ ਜੀ ਬੈਠੇ ਹੋਏ ਨੇ ਇੱਥੇ। ਇੱਧਰ ਵੇਚ ਰਹੇ ਆ ਮਾਲਾਵਾਂ, ਮੁੰਦਰੀਆਂ।
चलेंगे घूमने।
ਪੂਰਾ ਸ਼ਾਨਦਾਰ ਮਾਹੌਲ ਹੈ। ਤੇ ਇੱਧਰ ਸਾਹਮਣੇ ਮੰਦਿਰ ਹੈ। ਮੰਦਿਰਾਂ ਦੀ ਗਿਣਤੀ ਤੇ ਬਹੁਤ ਜ਼ਿਆਦੀ ਹੈ, ਆਪਾਂ ਕਰ ਨਹੀਂ ਸਕਦੇ। ਤਕਰੀਬਨ 1000 ਦੇ ਕਰੀਬ ਇੱਥੇ ਮੰਦਿਰ ਹੈਗੇ ਆ। ਤੇ ਇੱਧਰ ਬੇੜੇ ਤੇ ਬੇੜਿਆਂ ਤੇ ਬੈਠੀਆਂ ਸਵਾਰੀਆਂ। ਤੇ ਇਹ ਸਾਰੇ ਹੂਟੇ ਲੈਣ ਵਾਲੇ ਆ। ਤੇ ਉੱਧਰ ਸਾਹਮਣੇ ਹੋ ਰਿਹਾ ਇਸ਼ਨਾਨ ਪਾਣੀ। ਤੇ ਬਹੁਤ ਪੁਰਾਣਾ ਸ਼ਹਿਰ ਹੈ ਇਤਿਹਾਸ ਦਾ।
ਇੱਧਰ ਹੋ ਰਹੀ ਹੈ ਬੋਟ ਲੋਡ। ਤੇ ਉੱਪਰ ਪਰੇ ਹੈਗਾ ਵੱਡਾ ਬੇੜਾ ਉੱਪਰਲੇ ਪਾਸੇ, ਉੱਥੇ ਮੋਟਰਸਾਈਕਲ ਲੱਦ ਲੈਂਦੇ ਉੱਤੇ। ਤੇ ਸਵਾਰੀਆਂ ਰੈਡੀ ਨੇ ਜਾਣ ਵਾਸਤੇ। ਉਧਰੋਂ ਬੱਸ ਕੰਡਕਟਰ ਨੂੰ ਆਵਾਜ਼ਾਂ ਮਾਰੀ ਜਾਂਦਾ ਵਾ। ਬਹੁਤ ਤਕੜਾ ਘਾਟ ਹੈ, 10 ਅਸ਼ਵਮੇਧ ਘਾਟ। ਤੇ ਥੋੜੀ ਥੋੜੀ ਥਾਂ ਤੇ ਆ। ਹੁਣ ਆਹ ਨਾਲ ਹੀ ਅਹਿਲਿਆ ਬਾਈ ਘਾਟ, ਨਾਲ ਨਾਲ ਹੀ ਘਾਟ ਹੈਗੇ ਨੇ। ਤੇ ਸ਼ੀਤਲਾ ਘਾਟ ਵੀ ਪਿੱਛੇ ਹੈਗਾ, ਠੀਕ ਹੈ। ਇਹ ਆਰਤੀ ਕਰਨ ਵਾਸਤੇ ਵੱਡੇ ਵੱਡੇ ਦੀਪ ਹੈਗੇ ਆ। ਇਹ ਨੇ ਪੁਜਾਰੀ ਜੀ।
ਜੈ ਸ਼ੰਕਰ ਭਗਵਾਨ।
ਜੈ ਸ਼ੰਕਰ ਭਗਵਾਨ ਕੀ ਜੀ। ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ। ਹੋਈ ਜਾਂਦੀ ਹੈ ਪੂਜਾ। ਕਰੋ ਜੀ ਵਾਰਾਣਸੀ ਦਰਸ਼ਨ। ਵਾਰਾਣਸੀ ਸ਼ਹਿਰ ਦਾ ਦ੍ਰਿਸ਼ ਘਾਟਾਂ ਦੇ ਨੇੜੇ ਤੇੜੇ। ਇੱਧਰ ਸਾਹਮਣੇ ਹੈਗਾ ਜੀ ਰਾਹ ਕਾਸ਼ੀ ਵਿਸ਼ਵਨਾਥ ਮੰਦਿਰ ਜਾਣ ਨੂੰ, ਪਰ ਰਸ਼ ਬਹੁਤ ਜ਼ਿਆਦਾ ਹੈ। ਜੇ ਅਸੀਂ ਇੱਥੇ ਜਾਂਦੇ ਆ ਤੇ ਤਕਰੀਬਨ ਸਾਨੂੰ ਸਾਰਾ ਦਿਨ ਲੱਗ ਜਾਣਾ ਅੱਜ। ਇਸ ਕਰਕੇ ਅਸੀਂ ਫੈਸਲਾ ਬਦਲ ਲਿਆ ਆਪਣਾ ਤੇ ਭੁੱਲਾਂ ਇੱਥੇ ਬਖਸ਼ਾ ਲਈਆਂ ਨੇ। ਤੇ ਹੁਣ ਅਸੀਂ ਆਪਣਾ ਜਿਹੜਾ ਸਫ਼ਰ ਹੈ ਉਹ ਜਾਰੀ ਕਰਾਂਗੇ।
ਸਫ਼ਰ ਦੇ ਵਿੱਚ ਐਂ ਹੁੰਦਾ ਵੀ ਵਾਟ ਤਾਂ ਨਿਬੇੜਨੀ ਪੈਂਦੀ ਆ। ਜੇ ਆਪਾਂ ਘੁੰਮਣ ਦੀ ਗੱਲ ਕਰੀਏ ਜਾਂ ਐਕਸਪਲੋਰ ਕਰਨ ਦੀ ਗੱਲ ਕਰੀਏ, ਤੇ ਫਿਰ ਭਾਰਤ ਜਿਹੜਾ ਹੈਗਾ ਉਹ ਐਡਾ ਕੁ ਵੱਡਾ ਹੈਗਾ ਵਾ ਵੀ ਆਪਾਂ ਵੀ ਸਾਰੀ ਉਮਰ ਜੇ ਲੱਗੇ ਰਹੀਏ ਤਾਂ ਵੀ ਉਹਨੂੰ ਐਕਸਪਲੋਰ ਨਹੀਂ ਕਰ ਸਕਦੇ, ਘੁੰਮ ਨਹੀਂ ਸਕਦੇ। ਤੇ ਇੰਨੀ ਜ਼ਿਆਦਾ ਸੰਸਕ੍ਰਿਤੀ ਹੈ, ਇੰਨੇ ਜ਼ਿਆਦਾ ਰਾਜ ਨੇ, ਪਿੰਡ ਨੇ ਤੇ ਵੰਨ ਸਵੰਨਤਾ ਹੈਗੀ ਹੈ, ਤੇ ਆਪਾਂ ਉਸ ਨੂੰ ਕਦੀ ਵੀ ਪੂਰੇ ਨੂੰ ਵੇਖ ਨਹੀਂ ਸਕਦੇ। ਤੇ ਚਲੋ ਫਿਰ ਹੁਣ ਕਰਦੇ ਹਾਂ ਸਫ਼ਰ ਸ਼ੁਰੂ। 10:45 ਹੋ ਗਏ ਤੇ ਆਪਾਂ ਹਜੇ ਹੈਗੇ ਬਨਾਰਸੀ, ਵਾਰਾਣਸੀ ਫਿਰਦੇ ਹਾਂ ਜੇ। ਤੇ ਭੁੱਖ ਪੂਰੀ ਜੋਬਨ ਤੇ ਹੈ। ਤੇ ਆ ਗਿਆ ਇੱਥੇ ਹੁਣ ਛੋਲਿਆਂ ਪੂੜੀਆਂ ਵਾਲਾ। ਮੂੰਹ 'ਚ ਬੜਾ ਪਾਣੀ ਆਇਆ ਵੇਖ ਕੇ। ਕੱਢੀ ਜਾਂਦਾ ਕੰਮ ਬਾਈ। ਉਹਦੇ ਚੱਲੀ ਦੀ ਪੈਕਿੰਗ। ਆਪਾਂ ਛਕਣਾ ਮਾਲ ਇੱਥੇ ਹੁਣ, ਛਕ ਕੇ ਫੇਰ ਕਰਾਂਗੇ ਗਾਂਹ ਦੀਆਂ ਗੱਲਾਂ ਬਾਤਾਂ। ਕੱਲੀਆਂ ਪੂੜੀਆਂ ਖਰਾਬ ਕਰਦੀਆਂ ਨੇ। ਤੇ ਨਾਲ ਹੀ ਚਾਹ ਦੀ ਦੁਕਾਨ, ਤੇ ਆਪਾਂ ਫਿਰ ਚੱਕ ਲਈ ਕੁੱਪੀ ਚਾਹ ਵਾਲੀ। ਹੁਣ ਪੀ ਕੇ ਚਾਹ ਤੇ ਕਰਾਂਗੇ ਪੂੜੀਆਂ ਥੱਲੇ। ਰਕਸ਼ੇ ਚੱਲਦੇ ਹਜੇ ਵੀ ਵਾਰਾਣਸੀ ਦੇ ਵਿੱਚ। ਰਕਸ਼ਾ ਹੀ ਬਹੁਤ ਸੋਹਣਾ ਹੈ ਤੇ ਬਹੁਤ ਸੋਹਣਾ ਰਕਸ਼ਾ ਹੈ ਤੇ ਆਪਣੇ ਹੈ ਨਹੀਂ ਰਕਸ਼ੇ। ਆਹ ਸੀ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਰਾਤ ਰਹੇ ਸੀਗੇ। ਤੇ ਹੁਣ ਆਪਾਂ ਚੱਲੇ ਹਾਂ ਵਾਪਸੀ ਨੂੰ। ਤੇ ਜਨਾਬ ਹੋਰਾਂ ਦਾ ਸਾਈਕਲ ਨਹੀਂ ਸੂਤ ਆ ਰਿਹਾ। ਜਦੋਂ ਦੇ ਤੁਰੇ ਆ, ਕੋਈ ਨਾ ਕੋਈ ਚੂਲ ਇਹਦੀ ਵਿੰਗੀ ਰਹੀ ਹੈ। ਹੁਣ ਇਹ ਸ਼ਿਫਟਰ ਤੋੜੀ ਫਿਰਦਾ, ਕਦੀ ਇਹਦੀ ਤਾਰ ਟੁੱਟ ਜਾਂਦੀ ਸਾਈਕਲ ਦੀ, ਕਦੀ ਸ਼ਿਫਟਰ ਟੁੱਟ ਜਾਂਦਾ ਹੈ। ਤੇ ਇੱਥੇ ਇੱਕ ਸਾਈਕਲ ਸ਼ਾਪ ਹੈਗੀ ਆ, ਉੱਥੇ ਪਹੁੰਚੇ ਆਪਾਂ, ਜੇ ਬਣ ਜੇ ਗੱਲ ਤਾਂ। ਰਿਪੇਅਰ ਦਾ ਕੰਮ ਮੁੰਡਾ ਕੋਲ ਬਹਿ ਕੇ ਕਰਾ ਰਿਹਾ ਵੀ ਕਿਤੇ ਕੋਈ ਕਮੀ ਨਾ ਰਹਿ ਜੇ। ਤੇ ਮਿਸਤਰੀ ਨੂੰ ਪ੍ਰੋਪਰ ਗਾਈਡੈਂਸ ਦੇ ਰਿਹਾ ਵੀ ਐ ਨਹੀਂ ਤੇ ਐ ਕਰ, ਤੇ ਐ ਨਹੀਂ ਤੇ ਐ ਕਰ। ਅਸੀਂ ਲਾਗੇ ਬੈਠੇ ਆ ਵਿਹਲੇ, ਅਸੀਂ ਐ ਫਿਰ ਲਾਗੇ ਝਾਤੀ ਮਾਰੀ, ਸਾਡੇ ਲਾਗੇ ਤੇ ਗੰਗਾ ਵਗਦੀ ਆ। ਚਾਹ ਬਣਦੀ ਪਈ ਤੇ ਆਪਾਂ ਦਿੱਤਾ ਸੀ ਆਰਡਰ ਚਾਹ ਦਾ, 4 ਕੱਪ ਦਾ। ਇੱਥੋਂ ਪੀ ਕੇ ਚਾਹ ਤੇ ਫਿਰ ਦੇਖਦੇ ਆ ਕੀ ਬਣਦਾ। ਹੋ ਗਿਆ ਜੀ 12:45 ਦਾ ਤੇ ਕ੍ਰਾਸ ਕਰ ਰਹੇ ਹਾਂ ਆਪਾਂ ਸ਼ਹਿਰ ਵਾਰਾਣਸੀ। ਧੁੱਪ ਚੜ੍ਹ ਗਈ ਆ ਤੇ ਵਾਰਾਣਸੀ ਕ੍ਰਾਸ ਕਰ ਰਹੇ ਹਾਂ ਆਪਾਂ। ਤੇ ਦੋਨੇ ਆਪਣੇ ਰਾਈਡਰ ਹਜੇ ਮਗਰ ਦੁਕਾਨ ਤੇ ਛੱਡ ਆਏ ਉਹਨਾਂ ਨੂੰ, ਤੁਸੀਂ ਸਾਈਕਲ ਠੀਕ ਕਰਾ ਕੇ ਆ ਜਿਓ, ਅਸੀਂ ਸ਼ਹਿਰ ਤੋਂ ਬਾਹਰ ਨਿਕਲੀਏ।
ਅੱਜ ਇੰਨਾ ਦਿਨ ਚੜ੍ਹ ਗਿਆ ਵਾ, ਹਜੇ ਤੱਕ ਸਵੇਰ ਚੋਂ ਪੂਣੀ ਨਹੀਂ ਕੱਟੀ ਅਸੀਂ। ਤੇ ਕਦੋਂ ਪਹੁੰਚੇ ਆਪਾਂ? ਸ਼ਹਿਰ ਕਰ ਚੱਲੇ ਜੀ ਕ੍ਰਾਸ। ਤੇ ਆਹ ਬੋਰਡ ਦੇ ਪਰਲੇ ਪਾਸੇ ਧੰਨਵਾਦ ਕਰਤਾ ਆਪਣਾ। ਤੇ ਆਹ ਸ਼ਹਿਰ 'ਚ ਨਾ ਲਾਈਟਾਂ ਬਹੁਤ ਸੋਹਣੀਆਂ ਲੱਗੀਆਂ ਨੇ, ਹਰੇਕ ਲਾਈਟ ਦੇ ਉੱਪਰ ਤ੍ਰਿਸ਼ੂਲ ਬਣਿਆ ਹੋਇਆ ਸ਼ਿਵ ਜੀ ਭਗਵਾਨ ਦਾ। ਤੇ ਫੌਜੀ ਸਾਹਿਬ ਨਾਲ ਹੁਣੇ ਗੱਲ ਹੋਈ, ਫੌਜੀ ਸਾਹਿਬ ਕਹਿੰਦੇ ਵੀ ਜਿਹੜਾ ਸ਼ਹਿਰ ਹੈ ਨਾ ਵਾਰਾਣਸੀ, 5000 ਸਾਲ ਤੋਂ ਵੱਧ ਪੁਰਾਣਾ ਸ਼ਹਿਰ ਹੈ, ਵਸਦਾ ਸ਼ਹਿਰ ਹੈ। ਉਹ ਸ਼ਹਿਰ ਤਾਂ ਬਹੁਤ ਪੁਰਾਣੇ ਹੈਗੇ ਆ, ਪਰ ਜਿਹੜਾ ਵਸਦਾ ਉਹ ਵਾਰਾਣਸੀ ਹੈਗਾ ਹੈ। ਤੇ ਇੱਕ ਹੋਰ ਗੱਲ ਵੀ ਆਈ ਹੈ ਵੀ ਜਿਹੜੇ ਬੰਦੇ ਜਿਹੜੇ ਮਰਨ ਦੇ ਕੰਢੇ ਹੁੰਦੇ ਨੇ ਨਾ, ਉਹ ਇੱਥੇ ਆਉਂਦੇ ਨੇ ਤੇ ਉਹ ਚਾਹੁੰਦੇ ਆ ਵੀ ਅਸੀਂ ਜਿਹੜੇ ਆਪਣੇ ਪ੍ਰਾਣ ਆ ਉਹ ਵਾਰਾਣਸੀ ਆ ਕੇ ਤਿਆਗੀਏ ਤਾਂ ਜੋ ਸਾਨੂੰ ਮੁਕਤੀ ਮਿਲ ਸਕੇ। ਆ ਗਈ ਚਾਹ ਦੀ ਦੁਕਾਨ, ਖਾਲੀ ਛੱਡਣੀ ਨਹੀਂ ਆਪਾਂ। ਇੱਧਰ ਮਿਲਕ ਕੇਕ, ਕਲਾਕੰਦ, ਕਛਵਾ ਰੋਡ। ਉਧਰੋਂ ਆ ਗਿਆ ਸਾਡਾ ਜੰਗੀ ਜਰਨੈਲ ਹਰਮੀਤ ਸਿੰਘ ਜੀ ਭੁੱਲਰ ਸਾਹਿਬ। ਭੁੱਲਰ ਸਾਹਿਬ, ਪਤਾ ਨਹੀਂ ਕਿਤਨੇ ਪੂਰੇ ਸਾਈਕਲ ਸੁਕਲ ਠੀਕ ਕਰਾ ਕੇ ਆਇਆ ਆਪਦਾ ਹੁਣ। ਟਾਈਮ ਹੋ ਗਿਆ ਜੀ 4:30 ਦਾ ਤੇ ਸੂਰਜ ਹੋ ਰਿਹਾ ਨੀਵਾਂ ਤੇ ਚੱਲ ਰਿਹਾ ਹਾਈਵੇ, ਵੱਡਾ ਹਾਈਵੇ ਤੇ ਚੱਲ ਰਹੇ ਆ ਤੇ ਕਿਲੋਮੀਟਰ ਆਪਾਂ ਲਪੇਟ ਤੇ 60 ਹੋਣ ਤੀਕ। ਅੱਜ ਇੱਕ ਪਲੱਸ ਪੁਆਇੰਟ ਹੈਗਾ ਵੀ ਹਵਾ ਸਾਡੇ ਵੱਲ ਦੀ ਹੈ, ਪਿੱਛੋਂ ਦੀ ਹਵਾ ਹੈ, ਥੋੜਾ ਜਿਹਾ ਪੁਸ਼ ਦੇ ਰਹੀ ਹੈ ਆਪਾਂ ਨੂੰ ਔਰ ਸਪੀਡ ਸਹੀ ਚੱਲ ਰਹੀ ਆ। ਤੇ ਤਕਰੀਬਨ ਅਸੀਂ 12:30, 12:45 ਵਜੇ ਨਿਕਲੇ ਉੱਥੋਂ ਵਾਰਾਣਸੀ ਤੋਂ, ਬਨਾਰਸ ਤੋਂ, ਤਾਂ ਅੱਜ ਲੇਟ ਹੋ ਗਏ ਆ। ਤੇ ਅੱਜ ਅਸੀਂ ਪਹੁੰਚਣਾ ਹੈਗਾ ਇਲਾਹਾਬਾਦ, ਪ੍ਰਯਾਗਰਾਜ। ਇਲਾਹਾਬਾਦ ਦਾ ਜਿਹੜਾ ਨਵਾਂ ਨਾਂ ਹੈ ਉਹ ਪ੍ਰਯਾਗਰਾਜ ਹੈ। ਅਸੀਂ ਪਹੁੰਚਣਾ ਅੱਜ ਪ੍ਰਯਾਗਰਾਜ, ਉੱਥੇ ਆਪਣਾ ਅੱਜ ਨਾਈਟ ਹਾਲਟ ਹੈ। ਤੇ ਟੋਟਲ ਕਿਲੋਮੀਟਰ ਆਪਣੇ ਬੰਨੇ 120, 125, 60 ਆਪਾਂ ਕਰ ਲਏ ਆ, 60 65 ਹੋਰ ਰਹਿ ਗਏ ਆ, ਉਹ ਵੀ ਕਰ ਦਿਆਂਗੇ। ਹਾਈਵੇ ਤੇ ਇੱਕ ਹੋਰ ਵੀ ਹੈ ਗੱਲ ਵੀ ਪੁਲ ਬਹੁਤ ਆਉਂਦੇ ਆ। ਇਸ ਟਾਈਮ ਆਪਾਂ ਪੁਲ ਹੀ ਚੜ੍ਹ ਰਹੇ ਆ ਤੇ
ਪੁਲ ਚੜ੍ਹਦਾ ਜਾਂਦੇ ਜ਼ੋਰ ਲਾ ਕੇ, ਫਿਰ ਉਤਰਨ ਦਾ ਬਹੁਤ ਸਵਾਦ ਆਉਂਦਾ ਹੈ। ਉਤਰਦੇ ਹਾਂ ਪੂਰੀ ਸਪੀਡ ਨਾਲ ਆ। ਹਿਸਾਬ ਤਾਂ ਉੱਥੇ ਆ ਜਾਂਦਾ ਹੈ, ਪਰ ਪੁਲ ਚੜਾਉਣੇ ਥੋੜ੍ਹੇ ਜਿਹੇ ਔਖੇ ਆ ਪਲੇਨ ਰੋਡ ਦੇ ਨਾਲੋਂ। ਤੇ ਸਾਹਮਣੇ ਡੁੱਬਣ ਦੀ ਤਿਆਰੀ 'ਚ ਹੈ, ਮਤਲਬ ਕਿ ਅਸਤ ਹੋਣ ਦੀ ਤਿਆਰੀ 'ਚ ਹੈ, ਤੇ ਬਹੁਤ ਜਲਦੀ ਅਸਤ ਹੋ ਜਾਣਾ ਹੈ। ਬਸ ਅੱਧਾ ਘੰਟਾ ਰਹਿ ਗਿਆ ਇਹਦਾ ਹੋਰ। ਤੇ ਅਸੀਂ ਹਜੇ ਦੁਪਹਿਰ ਦਾ ਖਾਣਾ ਨਹੀਂ ਖਾਧਾ, ਉਹ ਅਸੀਂ ਹਜੇ ਕਰਨਾ ਹੈ। ਸੋਚਦੇ ਹਾਂ ਵੀ 70 ਕਿਲੋਮੀਟਰ ਕਰ ਲਈਏ ਅਸੀਂ, ਫੇਰ ਛਕਾਂਗੇ ਫੁਲਕੇ। ਤੇ ਵੇਖੋ ਹੁਣ ਸਮਾਂ ਕੀ ਕਹਿੰਦਾ ਹੈ, ਸਮੇਂ ਦੀ ਨਜ਼ਾਕਤ ਕੀ ਕਹਿੰਦੀ ਹੈ। ਆ ਬੋਰਡ ਆ ਰਿਹਾ ਗੋਪੀਗੰਜ ਦਾ, 4 ਕਿਲੋਮੀਟਰ ਰਹਿ ਗਿਆ। ਪ੍ਰਯਾਗਰਾਜ ਰਹਿ ਗਿਆ ਹੋਰ 68 ਕਿਲੋਮੀਟਰ, ਕਾਨਪੁਰ 276, ਦਿੱਲੀ 745। ਭਦੋਹੀ। 5:30 ਹੋ ਗਏ ਆ ਤੇ ਏਅਰ ਪੋਲਿਊਸ਼ਨ ਬਹੁਤ ਜ਼ਿਆਦਾ, ਸਾਹ ਲੈਣਾ ਔਖਾ ਹੋਇਆ ਪਿਆ, ਧੂੰਆਂ ਹੀ ਧੂੰਆਂ ਹੋਇਆ ਪਿਆ ਵਾ। ਪਤਾ ਨਹੀਂ ਜਾਂ ਤਾਂ ਪਰਾਲੀ ਪਰੂਲੀ ਨੂੰ ਅੱਗ ਲਾ ਰਹੇ ਆ ਤੇ ਜਾਂ ਫਿਰ ਕੋਈ ਘਰਾਂ 'ਚੋਂ ਨਿਕਲਦਾ ਧੂੰਆਂ ਹੈ। ਬਹੁਤ ਜ਼ਿਆਦਾ ਗਹਿਰ ਹੋਈ ਪਈ ਆ, ਸਾਹ ਆਉਣਾ ਬਹੁਤ ਔਖਾ ਹੋਇਆ ਪਿਆ ਵਾ। ਇਹ ਆ ਗਿਆ ਸ਼ਹਿਰ ਗਾਜੀਗੰਜ, ਗਾਜੀਗੰਜ। ਤੇ ਲਾਈਟਾਂ ਝੱਟ ਸੜਕ ਦੇ ਦੋਵੇਂ ਪਾਸੇ ਲੱਗੀਆਂ ਹੋਈਆਂ ਨੇ ਤੇ ਰੌਣਕ ਮੇਲਾ ਹਜੇ ਪੂਰਾ ਸ਼ਹਿਰ ਦੇ ਵਿੱਚ। ਟਾਈਮ ਹੋਇਆ ਜੇ 5:45 ਦਾ। ਪੂਰੀ ਗੱਲਬਾਤ ਹੈ ਤੇ ਮੌਸਮ ਵਿੱਚ ਹਲਕੀ ਹਲਕੀ ਠੰਡ ਹੈ, ਠੰਡਕ ਹੈਗੀ ਮਾੜੀ ਮਾੜੀ। ਤੇ ਆਪਾਂ ਲਾਈਟਾਂ ਲਗਾ ਲਈਆਂ ਨੇ ਤੇ ਰਿਫਲੈਕਟਿਵ ਵੈਸਟ ਵੀ ਪਾ ਲਈ ਹੈ, ਆਪਣੇ ਪੂਰੇ ਸੇਫਟੀ ਗੇਅਰ ਲਾ ਲਏ ਨੇ। ਹੁਣ ਟਰੱਕਾਂ ਵਾਲਿਆਂ ਦੀ ਸਪੀਡ ਵੀ ਤੇਜ਼ ਹੋ ਗਈ ਹੈ ਤੇ ਆਵਾਜਾਈ ਵੀ ਵੱਧ ਗਈ ਹੈ। ਹਾਂਜੀ, ਪਹੁੰਚ ਗਏ ਤੁਸੀਂ ਗਾਜੀਗੰਜ ਤੇ ਗਾਜੀਗੰਜ ਚੱਲੇਗਾ ਸਨਮਾਨ ਸਮਾਰੋਹ। ਸਾਡੇ ਮੇਰੇ ਵੀਰ ਜੋ ਕਿ ਅਰੁਣਾਚਲ ਪ੍ਰਦੇਸ਼ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਸਫਲ ਰਾਈਡ ਕੀਤੀ ਹੈ ਤੇ ਕੋਈ ਦਿਨ ਨਹੀਂ, ਕੋਈ ਵਾਰ ਨਹੀਂ ਜਿਸ ਦਿਨ ਇਹਨਾਂ ਨੇ ਆਪਣੇ ਸਾਈਕਲ ਨੂੰ ਚਾਬੀ ਨਾ ਲਾਈ ਹੋਵੇ। ਮੈਨੂੰ ਕਹਿੰਦਾ ਪਾਸੇ ਜਾ, ਐਲਕੀ ਫੜਾ ਉਰੇ ਮੈਨੂੰ। ਤੇ ਅੱਜ ਆਪਾਂ ਇਹਨੂੰ ਹੈੱਡ ਮਿਸਤਰੀ ਦਾ ਖਿਤਾਬ ਦੇਣ ਜਾ ਰਹੇ ਹਾਂ, ਹੈੱਡ ਮਿਸਤਰੀ ਤੋਂ ਉੱਪਰ ਦੇ ਹੈੱਡ ਦਾ। ਹਾਂਜੀ, ਲਾ ਲਓ ਤੁਸੀਂ, ਲਾ ਲਓ।
ਨੇ ਮਿਸਤਰ ਪੁਣੇ ਦੀ ਪੱਗ ਮੈਨੂੰ ਦੇਤੀ ਅੱਜ। ਮੇਰੀ ਕਲਾ ਦੇਖ ਕੇ ਇਹਨੂੰ ਪਤਾ ਲੱਗ ਗਿਆ ਵੀ ਬੰਦਾ ਆਪਣੇ ਤੋਂ ਉੱਤੋਂ ਦੀ ਲੰਘ ਗਿਆ। ਇਹਨੇ ਆਹ ਪਗੜੀ ਗਾਹਾਂ ਮੈਨੂੰ ਸੌਂਪਤੀ ਹੈ।
ਪੱਗ। ਟਾਈਮ ਹੋ ਗਿਆ ਜੀ 6:45 ਦਾ ਤੇ ਕਿਲੋਮੀਟਰ ਆਪਾਂ ਨਿਬੇੜਦੇ 90। ਬਹੁਤ ਖਿੱਚੇ ਸਾਈਕਲ। ਤੇ ਆਹ ਸਾਹਮਣੇ ਜਿਹੜੀ ਕਾਰ ਖੜੀ ਹੈ, ਇਹਦੇ ਵਿੱਚ ਸੀਗੇ ਬਲਾਕ ਪ੍ਰਾਇਮਰੀ ਅਫਸਰ, ਐਜੂਕੇਸ਼ਨ ਅਫਸਰ ਦੇਵ ਮਣੀ ਪਾਂਡੇ। ਦੇਵ ਮਣੀ ਪਾਂਡੇ ਜੀ ਨੇ ਸਾਨੂੰ ਰੋਕਿਆ ਹੱਥ ਦੇ ਕੇ, ਕਹਿੰਦੇ ਰੁਕੋ ਰੁਕੋ ਰੁਕੋ, ਕਿੱਥੇ ਚੱਲੇ ਜੇ? ਸਾਰੀ ਗੱਲਬਾਤ ਹੋਈ। ਜਦੋਂ ਦੱਸਿਆ ਨਾ ਵੀ ਅਸੀਂ ਐਂ ਕਰੇ, ਸਾਡਾ ਆਹ ਮਹਿਕਮਾ ਹੈ, ਫਿਰ ਬੜੇ ਖੁਸ਼ ਹੋਏ ਤੇ ਫਿਰ ਇਹਨਾਂ ਨੇ ਦੱਸਿਆ ਵੀ ਮੇਰਾ ਮਹਿਕਮਾ ਵੀ ਇਹੀ ਹੈ। ਤੇ ਆਓ ਬੈਠੇ ਨੇ ਸਾਹਮਣੇ ਆਪਣੇ ਵਿਚਕਾਰ, ਤੇ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਕਹਿੰਦੇ ਵੀ ਚਾਹ ਪੀਤੇ ਬਗੈਰ ਨਹੀਂ ਜਾਣ ਦੇਣਾ ਮੈਂ, ਤੇ ਚਾਹ ਪੀ ਕੇ ਜਾਇਓ ਜੀ। ਸਾਈਕਲ ਆਪਾਂ ਫਿਰ ਸਾਈਡ ਤੇ ਲਾਤੇ ਆ, ਕਰਕੇ ਗੱਲਾਂ ਬਾਤਾਂ ਨਾਲ ਪੀਂਦੇ ਹਾਂ ਚਾਹ, ਫਿਰ ਮਾਰਾਂਗੇ ਗੱਲਾਂ।
हाईवे में ये दिक्कत है, हाईवे में बहुत आते हैं। फ्लाईओवर आ गया, फिर आ गए, फिर आ गए। और हाईवे पे थोड़ा कम है, नीचे तो हॉर्न बहुत है।
पीछे सड़क जैसे थी बिहार और
बस एक पटना से एलिवेटेड रोड का काम चल रहा है, वो करीब 30-40 किलोमीटर है।
वो ना।
उसमें थोड़ा काम चल रहा है।
ਚਲੋ ਜੀ, ਚਾਹ ਪਾਣੀ ਪੀ ਲਿਆ ਹੈ। ਹੁਣ ਆਪਾਂ ਲੈਨੇ ਸਾਹਿਬ ਤੋਂ ਇਜਾਜ਼ਤ। ठीक है सर, आपसे मिलकर बहुत खुशी हुई है।
मुझे भी बहुत।
तो समय लगे आपका, पंजाब आओ तो आपके पास नंबर है हमारा, ते कॉल करिएगा और सबसे मिल के जाइएगा आप, ठीक है?
श्योर। हाँ, thank you.
आपको आमंत्रण देते हैं।
ओके। आपकी यात्रा शुभ हो और आप अपने लक्ष्य को पूरा करें।
ठीक है सर।
बहुत बहुत धन्यवाद, हम सब मिले।
शुक्रिया जी।
हाँ।
ਚਲੋ ਠੀਕ ਹੈ ਜੀ। ਟਾਈਮ ਹੋ ਗਿਆ ਜੀ 8:30 ਦਾ ਤੇ ਪਹੁੰਚ ਗਏ ਆਪਾਂ ਹਨੂੰਮਾਨਗੰਜ। ਆਪਣੇ ਹਨੂੰਮਾਨਗੜ੍ਹ, ਇੱਥੇ ਹਨੂੰਮਾਨਗੰਜ ਹੈ। ਤੇ ਕਿਲੋਮੀਟਰ ਆਪਣੇ ਹੋ ਗਿਆ 108। ਪ੍ਰਯਾਗਰਾਜ ਤੋਂ ਕੋਈ ਥੋੜਾ ਜਿਹਾ ਪਿੱਛੇ ਹੈਗਾ 20-25 ਕਿਲੋਮੀਟਰ। ਤੇ ਅੱਜ ਆਖਿਆ ਵੀ ਜਲਦੀ ਸਟੇ ਕਰਾਂਗੇ, ਹਾਲਟ ਜਲਦੀ ਕਰਾਂਗੇ ਆਪਾਂ, ਕਿਉਂਕਿ ਰੋਜ਼ ਆਪਾਂ ਲੇਟ ਹੋ ਜਾਂਦੇ ਆ। ਤੇ ਅੱਜ ਸੋਚਿਆ ਵੀ ਥੋੜਾ ਜਲਦੀ ਕਰੀਏ, ਤੇ ਤਾਂ ਕਰਕੇ। ਵੈਸੇ ਸਾਡਾ ਪ੍ਰੋਗਰਾਮ ਸੀਗਾ ਪ੍ਰਯਾਗਰਾਜ ਦਾ, ਪਰ ਲੇਟ ਹੋਣ ਕਰਕੇ ਫਿਰ ਆਪਾਂ ਹਾਲਟ ਇੱਥੇ ਕਰ ਲਿਆ ਅੱਜ। ਤੇ ਸਵੇਰੇ ਅਰਲੀ ਮਾਰਨਿੰਗ ਨਿਕਲ ਗਏ ਤੇ ਜਿਹੜਾ ਡਿਸਟੈਂਸ ਆਪਣਾ ਰਹਿ ਗਿਆ, ਇਹਨੂੰ ਆਪਾਂ ਕਵਰ ਅਪ ਕਰ ਲਾਂਗੇ ਤੇ ਫਿਰ ਗਾਂਹ ਜਿਹੜਾ ਸ਼ਡਿਊਲ ਹੋਊਗਾ ਉਹ ਜਲਦੀ ਹੋ ਜਾਊਗਾ। ਤੇ ਹੁਣ ਕੋਸ਼ਿਸ਼ ਆਪਾਂ ਇਹ ਕਰਾਂਗੇ ਵੀ ਸਵੇਰੇ
ਜਲਦੀ ਨਿਕਲਿਆ ਕਰੀਏ ਤੇ ਰਾਤ ਨੂੰ ਟਾਈਮ ਨਾਲ ਆਪਦੇ ਟਿਕ ਜਾ ਕਰੀਏ, ਤੇ ਉਹਦੇ ਨਾਲ ਕੀ ਸਰੀਰ ਵੀ ਸਹੀ ਰਹੂਗਾ ਤੇ ਆਪਣਾ ਜਿਹੜੇ ਬਾਕੀ ਸ਼ਡਿਊਲ ਨੇ ਉਹ ਵੀ ਸਾਰੇ ਸਹੀ ਰਹਿਣਗੇ। ਤੇ ਆਪਾਂ ਇਸ ਟਾਈਮ ਆਪਾਂ ਹੋਟਲ ਲੈ ਲਿਆ ਵਾਲਾ ਕਾਨਾ ਹੋਟਲ, ਠੀਕ ਹੈ ਜੀ। ਕਾਨਾ ਹੋਟਲ 'ਚ ਰੂਮ ਲੈ ਲਿਆ ਵਾ। ਸਾਈਕਲ ਆਪਾਂ ਲਾਤੇ ਸਾਈਡ ਤੇ, ਹੁਣ ਆਪਾਂ ਸਮਾਨ ਸਮੂਨ ਲਾਉਣੇ ਆ ਇਹਦਾ, ਤੇ ਬਾਕੀ ਦਾ ਯੋਧੇ ਸਮਾਨ ਲਾ ਕੇ ਲੈ ਗਏ ਨੇ, ਮੇਰਾ ਰਹਿ ਗਿਆ ਸਮਾਨ। ਸਮਾਨ ਲਾ ਕੇ ਕਰਕੇ ਇਸ਼ਨਾਨ ਪਾਣੀ ਫਿਰ ਛਕਣ ਜਾਣੇ ਪ੍ਰਸ਼ਾਦੇ। ਇਹ ਕਹਿੰਦੇ ਸਾਡੇ ਕੋਲ ਰੋਟੀਆਂ ਦਾ ਬੰਦੋਬਸਤ ਨਹੀਂ ਹੈਗਾ, ਰੋਟੀਆਂ ਤੁਸੀਂ ਆਪਦੀ ਬਾਹਰੋਂ ਖਾ ਕੇ ਆਇਓ। ਅਸੀਂ ਕਿਹਾ ਠੀਕ ਹੈ ਜੀ, ਸਾਨੂੰ ਰਹਿਣ ਨੂੰ ਚਾਹੀਦਾ, ਰੋਟੀ ਦਾ ਕੀ, ਜਿੱਥੇ ਮਰਜ਼ੀ ਖਾ ਲਈਏ। ਚਲੋ ਫਿਰ ਚੱਲਦੇ ਹਾਂ ਰੂਮ 'ਚ ਤੇ ਕਰਦੇ ਹਾਂ ਇਸ਼ਨਾਨ ਪਾਣੀ। ਟਾਈਮ ਹੋ ਗਿਆ 10:30 ਦਾ ਤੇ ਪ੍ਰਸ਼ਾਦੇ ਛਕ ਲਏ ਆ, ਭਰਪੂਰ ਹੋ ਗਏ ਹੁਣ। ਤੇ ਰੋਟੀ ਸਵੇਰ ਦੀ ਨਹੀਂ ਖਾਧੀ ਅੱਜ। ਸਵੇਰੇ ਬਸ ਉਹੀ ਜਿਹੜੇ ਛੋਲੇ ਪੂੜੀਆਂ ਖਾਧੇ ਆ ਵਾਰਾਣਸੀ ਤੋਂ, ਉਹੀ ਖਾਧੇ ਆ, ਉਸ ਤੋਂ ਬਾਅਦ ਕੋਈ ਰੋਟੀ ਨਹੀਂ ਖਾਧੀ। ਤੇ ਰੋਟੀ ਹੁਣ ਹੀ ਖਾਧੀ ਹੈ, ਭਾਵੇਂ ਬ੍ਰੇਕਫਾਸਟ ਸਮਝ ਲਓ, ਭਾਵੇਂ ਲੰਚ ਸਮਝ ਲਓ, ਭਾਵੇਂ ਡਿਨਰ ਸਮਝ ਲਓ। ਤੇ ਪਹੁੰਚ ਗਏ ਵਾਪਸ ਆਪਾਂ ਆਪਣੇ ਵਿਸ਼ਰਾਮ ਗ੍ਰਹਿ 'ਚ, ਤੇ ਹੁਣ ਆਪਣੀ ਤਿਆਰੀ ਹੈ ਸੌਣ ਦੀ। ਤੇ ਅੱਜ ਦਾ ਸਫ਼ਰ ਜਿਹੜਾ ਸੀਗਾ ਬਹੁਤ ਸ਼ਾਨਦਾਰ ਸੀਗਾ, ਸਾਰਾ ਵਨ ਵੇ ਹਾਈਵੇ ਸੀਗਾ ਤੇ ਬਹੁਤ ਆਨੰਦ ਆਇਆ ਸਫ਼ਰ ਦਾ ਅੱਜ। ਤੇ ਅੱਜ ਦੇ ਸਫ਼ਰ ਦੀ ਆਪਣੀ ਇੱਥੇ ਸਮਾਪਤੀ ਹੈ। ਕੱਲ੍ਹ ਨੂੰ ਆਪਾਂ ਨਵੇਂ ਸਫ਼ਰ 'ਚ, ਨਵਿਆਂ ਰਾਹਾਂ 'ਤੇ, ਨਵੇਂ ਤਜਰਬੇ ਤੇ ਨਵੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।